ਜੋ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ, ਸ਼੍ਰੋਮਣੀ ਅਕਾਲੀ ਦਲ ਦੇ ਲਈ ਅਕਾਲ ਤਖਤ ਸਾਹਿਬ ਦੇ ਆਦੇਸ਼ ਹੋਏ, ਕਮੇਟੀ ਬਣੀ, ਕਮੇਟੀ ਨੇ ਉਸ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ। ਬੜੀਆਂ ਔਕੜਾਂ, ਬੜੀਆਂ ਮੁਸ਼ਕਲਾਂ, ਬੜੇ ਦਬਾਅ, ਬੜੇ ਰਿਸ਼ਤਿਆਂ ਦੇ ਵਾਸਤੇ ਪਾਏ ਗਏ, ਪਰੰਤੂ ਮੈਂ ਸਾਰੇ ਕਮੇਟੀ ਮੈਂਬਰ ਸਾਹਿਬਾਨ ਨੂੰ ਵਧਾਈ ਦਿੰਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਥ ਪ੍ਰਸਤੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਾਵਨਾ ਦਾ ਆਪਣਾ ਸਬੂਤ ਦੇ ਕੇ ਆਪਣੇ ਨਿੱਜੀ ਹਿੱਤਾਂ ਨੂੰ, ਸਵਾਰਥਾਂ ਨੂੰ, ਲਾਲਸਾਵਾਂ ਨੂੰ ਤਿਆਗ ਕੇ ਜੋ ਇਹ ਉਪਰਾਲਾ ਕੀਤਾ, ਗੁਰੂ ਦੇ ਆਸ਼ੀਰਵਾਦ ਨਾਲ ਉਹਦੇ ਵਧਾਈ ਦੇ ਪਾਤਰ ਨੇ। ਸੰਗਤ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਸਹਿਯੋਗ ਦਿੱਤਾ ਔਰ ਤਕਰੀਬਨ ਸਹੀ ਰੂਪ ਵਿੱਚ 15 ਲੱਖ ਦੀ ਭਰਤੀ ਬਿਨਾਂ ਕਿਸੇ ਪਲੇਟਫਾਰਮ ਤੋਂ, ਬਿਨਾਂ ਕਿਸੇ ਰਾਜਸੀ ਪਾਰਟੀ ਤੋਂ, ਬਿਨਾਂ ਕਿਸੇ ਰਾਜਸੀ ਸੈਟਅਪ ਤੋਂ, ਥੱਲੜੇ ਲੈਵਲ ਤੇ ਸਿਰਫ ਤੇ ਸਿਰਫ ਇੱਕ ਮੂਵਮੈਂਟ ਦੇ ਰੂਪ ਵਿੱਚ ਭਰਤੀ ਹੋਈ ਹੈ। ਇਹ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਨੂੰ ਮੁੱਖ ਰੱਖ ਕੇ ਹੋਈ ਹੈ। ਇਹ ਸਾਰੀ ਲੀਡਰਸ਼ਿਪ ਨੂੰ, ਹਰ ਵਿਅਕਤੀ ਨੂੰ ਇਸ ਗੱਲ ਦਾ ਜ਼ਰੂਰ ਮੈਂ ਸਮਝਦਾ ਅਹਿਸਾਸ ਵੀ ਹੋਣਾ ਚਾਹੀਦਾ ਔਰ ਅਹਿਸਾਸ ਰੱਖਣਾ ਵੀ ਚਾਹੀਦਾ। ਸੋ ਇਹ ਪਲੇਟਫਾਰਮ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਰੂਪ ਵਿੱਚ ਸਿਰਜਿਆ ਜਾ ਰਿਹਾ ਹੈ, ਇਹ ਨਿਰੋਲ ਰੂਪ ਵਿੱਚ ਪੰਥ ਦੀ, ਪੰਜਾਬ ਦੀ ਚੜ੍ਹਦੀ ਕਲਾ ਲਈ ਨਿਸ਼ਕਾਮ ਰੂਪ ਵਿੱਚ ਸੇਵਾ ਕਰਨ ਦਾ ਅਹਿਦ ਲੈ ਕੇ ਤੁਰੇਗਾ। ਇਸ ਗੱਲ ਦਾ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਸੰਗਤ ਦੀਆਂ, ਡੈਲੀਗੇਟ ਸਾਹਿਬਾਨ ਦੀਆਂ ਬਹੁਤ ਭਾਵਨਾਵਾਂ ਨੇ। ਸੰਗਤ ਔਰ ਪੰਥਕ ਲੋਕ ਬੜੇ ਨਿਰਾਸ਼ ਨੇ ਬਹੁਤ ਲੰਮੇ ਸਮੇਂ ਤੋਂ। ਉਹ ਨਿਰਾਸ਼ਤਾ ਦਾ ਦੌਰ ਖਤਮ ਕਰਕੇ ਪੰਥ ਨੂੰ ਇੱਕ ਨਵੀਂ ਦਿਸ਼ਾ ਦੇਣੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸਰੀਰ ਸੀ, ਸਰੀਰ ਹੈ, ਪੰਥ ਸਾਡੀ ਰੂਹ ਹੈ ਔਰ ਉਹ ਰੂਹ ਬਹੁਤ ਲੰਮੇ ਸਮੇਂ ਤੋਂ ਉਦਾਸ ਸੀ। ਉਹਨਾਂ ਨੂੰ ਕੋਈ ਰਸਤਾ ਨਹੀਂ ਸੀ ਦਿਖ ਰਿਹਾ। ਅਸੀਂ ਬਾਰ-ਬਾਰ ਨਵੇਂ-ਨਵੇਂ ਤਜਰਬੇ ਕਰਕੇ ਫੇਲ ਹੋ ਰਹੇ ਸੀ। ਅੱਜ ਇੱਕ ਨਵਾਂ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਜੋ ਸਿਰਜਿਆ ਜਾ ਰਿਹਾ, ਗੁਰੂ ਕਰੇ ਕਿ ਤੁਸੀਂ ਐਸੇ ਪ੍ਰਧਾਨ, ਐਸੇ ਆਗੂਆਂ ਨੂੰ ਅੱਗੇ ਲੈ ਕੇ ਆਵੋ ਜਿਹੜੇ ਪੰਥ ਪ੍ਰਸਤੀ ਨੂੰ ਸਮਰਪਿਤ ਹੋਣ, ਪੰਥ ਪ੍ਰਸਤੀ ਦੀ ਭਾਵਨਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਵੇ। ਜਿਸ ਤਰ੍ਹਾਂ ਦਾ ਸੰਕਲਪ ਸਾਨੂੰ ਗੁਰੂ ਮਹਾਰਾਜ ਨੇ, ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਨੇ ਦਿੱਤਾ, ਉਸ ਸੰਕਲਪ ਦੀ ਪਹਿਰੇਦਾਰੀ ਕਰਨ ਦੇ ਉਹ ਲੋਕ ਸਮਰੱਥ ਵੀ ਹੋਣ ਔਰ ਉਹਨਾਂ 'ਚ ਭਾਵਨਾ ਵੀ ਹੋਵੇ। ਔਰ ਮੈਂ ਇੱਕ ਦੋ ਗੱਲਾਂ ਕਰਕੇ ਸਟੇਜ ਦੀ ਕਾਰਵਾਈ ਸ਼ੁਰੂ ਕਰੂੰਗਾ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੋ ਭਰਤੀ ਕਮੇਟੀ ਬਣਾਈ ਗਈ ਸੀ, ਉਹਦੇ ਦੋ ਕਾਰਜ ਸੀ। ਪਹਿਲਾ ਕਾਰਜ ਸੀ ਭਰਤੀ ਕਮੇਟੀ ਦਾ ਕਿ ਪੰਥ ਕੋਲੇ ਜਾ ਕੇ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ, ਨਿਰਪੱਖ ਤਰੀਕੇ ਨਾਲ ਡੈਲੀਗੇਟਾਂ ਦੀ ਚੋਣ ਕਰਕੇ ਪੰਥ ਪ੍ਰਵਾਨਿਤ ਪ੍ਰਧਾਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਦਿੱਤਾ ਜਾਵੇ। ਔਰ ਅਸੀਂ ਉਸ ਪ੍ਰਕਿਰਿਆ ਨੂੰ ਗੁਰੂ ਦੇ ਆਸ਼ੀਰਵਾਦ ਨਾਲ, ਸੰਗਤ ਦੀ ਕਿਰਪਾ ਨਾਲ ਬੜੀ ਪਾਰਦਰਸ਼ਤਾ ਢੰਗ ਨਾਲ ਪੂਰਾ ਕੀਤਾ। ਪਹਿਲੀ ਵਾਰੀ ਬਹੁਤ ਲੰਮੇ ਸਮੇਂ ਤੋਂ ਬਾਅਦ, ਕਿਸੇ ਬਜ਼ੁਰਗਾਂ ਨੇ ਦੇਖਿਆ ਹੋਵੇ, ਪਤਾ ਨਹੀਂ, ਮੇਰਾ ਖਿਆਲ ਹੈ ਸਾਡੀ ਪੀੜ੍ਹੀ ਵਾਲਿਆਂ ਨੇ ਤਾਂ ਨਹੀਂ ਦੇਖਿਆ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਡੈਲੀਗੇਟ ਸੰਗਤ ਵੱਲੋਂ ਪ੍ਰਵਾਨ ਕਰਵਾ ਕੇ, ਜੈਕਾਰੇ ਲਾ ਕੇ ਪ੍ਰਵਾਨ ਕਰਵਾਏ ਗਏ। ਕੋਈ ਵੀ ਕਿਤੇ ਵੀ ਕਿਤੇ ਪਾਰਦਰਸ਼ਤਾ ਦੀ ਘਾਟ ਨਹੀਂ ਰਹੀ ਔਰ ਨਿਰੋਲ ਰੂਪ ਵਿੱਚ ਸਾਰਿਆਂ ਨੇ ਪ੍ਰਵਾਨ ਕਰਕੇ ਡੈਲੀਗੇਟ ਚੁਣੇ ਨੇ। ਔਰ ਅੱਜ ਤੁਸੀਂ ਡੈਲੀਗੇਟ ਹਾਊਸ ਜਿਹੜਾ ਬੈਠਾ, ਮੈਂ ਵੀ ਬੇਨਤੀ ਕਰਦਾ, ਜੇ ਕੋਈ ਵੀ ਵਿਅਕਤੀ ਡੈਲੀਗੇਟ ਨਹੀਂ ਹੈ ਜਾਂ ਕੋਈ ਸਿਕਿਉਰਿਟੀ ਵਾਲੇ ਸੱਜਣ ਇੱਥੇ ਖੜ੍ਹੇ ਨੇ ਕਿਸੇ ਆਗੂ ਦੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਨੂੰ ਆਪਦੀ ਪ੍ਰਕਿਰਿਆ ਮੁਕੰਮਲ ਕਰਨ ਦਿਓ, ਕਿਰਪਾ ਕਰਕੇ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਸਿਰਫ ਡੈਲੀਗੇਟਾਂ ਤੋਂ ਬਿਨਾਂ ਕੋਈ ਹੋਰ ਕੋਈ ਅੰਦਰ ਨਾ ਰਹੇ। ਸੋ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ 11 ਅਗਸਤ ਦੀ ਤਰੀਕ ਰੱਖੀ ਗਈ ਔਰ ਅੱਜ ਉਹ ਦਿਨ ਇਤਿਹਾਸਕ ਦਿਨ ਆਇਆ, ਜਿਸ ਦਿਨ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਕਰਨ ਜਾ ਰਹੇ ਹਾਂ। ਦੂਸਰਾ ਕਾਰਜ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਆਦੇਸ਼ ਹੋਏ ਸੀ ਕਮੇਟੀ ਨੂੰ ਕਿ ਪੰਥਕ ਏਕਤਾ ਲਈ ਕੋਸ਼ਿਸ਼ਾਂ ਕੀਤੀਆਂ ਜਾਣ, ਉਸ ਪੰਥਕ ਏਕਤਾ ਲਈ ਕਮੇਟੀ ਨੇ ਵੱਖ-ਵੱਖ ਪੰਥਕ ਧਿਰਾਂ ਨਾਲ, ਵੱਖ-ਵੱਖ ਸਾਡੀਆਂ ਸੰਪਰਦਾਵਾਂ, ਸੰਸਥਾਵਾਂ ਨਾਲ ਬਹੁਤ ਵੱਡੇ ਪੱਧਰ ਤੇ ਮੀਟਿੰਗਾਂ ਕੀਤੀਆਂ ਔਰ ਉਹਨਾਂ ਦੇ ਬੜੇ ਸਾਰਥਕ ਨਤੀਜੇ ਨੇ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲੇ ਔਰ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲਣਗੇ, ਇਸ ਗੱਲ ਦਾ ਵੀ ਤੁਹਾਨੂੰ ਭਰੋਸਾ ਦਿੰਦੇ ਹਾਂ। ਅਸੀਂ ਹੋਰ ਕਿਸਮ ਦੇ ਬਹੁਤ ਪੰਥਕ ਵਿਦਵਾਨਾਂ ਦੀ, ਪੰਥਕ ਵਿਚਾਰਧਾਰਾ ਰੱਖਣ ਵਾਲੇ ਲੋਕਾਂ ਦੀ ਰਾਏ ਲੈ ਕੇ ਇਹ ਸਾਰਾ ਜਿਹੜਾ ਸੰਕਲਪ ਹੈ ਉਹਨੂੰ ਸਿਰਜਣ ਦਾ ਯਤਨ ਕੀਤਾ। ਸੋ ਦੂਸਰੀ ਮੈਂ ਇਹ ਵੀ ਇੱਕ ਸੁਝਾਅ ਸੰਗਤ ਚੋਂ, ਸਾਰੀ ਲੀਡਰਸ਼ਿਪ ਦੀ ਔਰ ਪੰਥਕ ਸੰਸਥਾਵਾਂ ਦੀ, ਵਿਦਵਾਨਾਂ ਦੀ ਰਾਏ ਸੀ ਕਿ ਧਰਮ ਤੋਂ ਜਿਹੜਾ ਰਾਜਨੀਤੀ ਦਾ ਘਾਣ ਕੀਤਾ ਗਿਆ ਧਰਮ ਦਾ ਰਾਜਨੀਤੀ ਵੱਲੋਂ, ਉਸ ਨੂੰ ਅਕਾਲੀ ਦਲ ਵਿੱਚ ਖਤਮ ਕਰਕੇ ਰਾਜਨੀਤੀ ਤੇ ਧਰਮ ਦਾ ਕੁੰਡਾ ਜਿਹੜਾ ਹੋਣਾ ਉਹ ਬਹੁਤ ਜ਼ਰੂਰੀ ਹੈ। ਧਰਮ ਦੇ ਕੁੰਡੇ ਤੋਂ ਬਿਨਾਂ ਰਾਜਨੀਤੀ ਕਦੇ ਸਫਲਤਾਪੂਰਵਕ ਢੰਗ ਨਾਲ ਸਹੀ ਦਿਸ਼ਾ ਵੱਲ ਨਹੀਂ ਵੱਧ ਸਕਦੀ। ਇਸ ਦਾ ਸਬੂਤ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਦਾ ਉਹ ਸਿਧਾਂਤ ਹੈ, ਜਦੋਂ ਉਹਨਾਂ ਨੇ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਦੀ ਗਲਤੀ ਦਾ ਅਹਿਸਾਸ ਕਰਵਾਇਆ ਔਰ ਧਰਮ ਦੀ ਸਰਵਉੱਚਤਾ ਨੂੰ ਸਾਬਤ ਕੀਤਾ। ਇਸ ਕਰਕੇ ਅੱਜ ਵੀ ਜੋ ਪੰਥ ਵਿੱਚ ਗਿਰਾਵਟ ਸਾਡੇ ਅਖੌਤੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਲਿਆਂਦੀ ਹੈ, ਉਸ ਨੂੰ ਪੂਰਤੀ ਕਰਨ ਲਈ, ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਲਈ ਧਰਮ ਦਾ ਕੁੰਡਾ ਰਾਜਨੀਤੀ ਉੱਪਰ ਰੱਖਿਆ ਜਾਏਗਾ ਔਰ ਇੱਕ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਜਾਏਗੀ ਜੋ ਰਾਜਨੀਤੀ ਤੇ ਧਰਮ ਦਾ ਕੁੰਡਾ ਦਾ ਕੰਮ ਕਰੇਗੀ। ਔਰ ਹੁਣ ਜੋ ਸ਼ਖਸੀਅਤਾਂ ਦੀ ਚੋਣ ਕਰਨੀ ਹੈ, ਜੋ ਸ਼ਖਸੀਅਤਾਂ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਹੈ, ਇਹ ਫੈਸਲਾ ਪੰਥ ਦਾ ਔਰ ਡੈਲੀਗੇਟ ਸਾਹਿਬਾਨ ਦਾ। ਸਾਡਾ ਰੋਲ ਹੈ ਜਿਹੜਾ ਕਮੇਟੀ ਦਾ, ਪਾਰਦਰਸ਼ਤਾ ਢੰਗ ਨਾਲ ਭਰਤੀ ਕਰਨੀ, ਪੰਥ ਪ੍ਰਵਾਨਿਤ ਸ਼ਖਸੀਅਤਾਂ ਦੀ ਗੱਲ ਕਰਨੀ, ਉਹ ਹੁਣ ਡੈਲੀਗੇਟ ਹਾਊਸ ਦਾ ਕੰਮ ਹੈ। ਤੁਹਾਨੂੰ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਬੜੀ ਮਿਹਨਤ, ਬੜੀਆਂ ਭਾਵਨਾਵਾਂ ਔਰ ਸੰਗਤ ਦੀਆਂ ਬਹੁਤ ਵੱਡੀਆਂ ਇੱਛਾਵਾਂ ਨਾਲ ਇਹ ਆਪਣਾ ਕਾਰਜ ਅੱਜ ਨੇਪਰੇ ਚੜ੍ਹ ਰਿਹਾ। ਇਹਦੇ ਵਿੱਚ ਕਿਸੇ ਦੇ ਨਿੱਜੀ ਹਿੱਤ, ਕਿਸੇ ਦੀਆਂ ਰਾਜਸੀ ਲਾਲਸਾਵਾਂ ਨੂੰ ਕੋਈ ਥਾਂ ਨਹੀਂ ਹੋਣੀ ਚਾਹੀਦੀ ਔਰ ਇਸ ਵਿੱਚ ਨਿਰੋਲ ਰੂਪ ਵਿੱਚ ਇੱਕ ਪੰਥਕ ਭਾਵਨਾ, ਪੰਥ ਦਾ ਦਰਦ ਹੈ ਜਿਹੜਾ ਉਹ ਸਾਨੂੰ ਦਿਖਣਾ ਚਾਹੀਦਾ। ਔਰ ਅਸੀਂ ਕੋਸ਼ਿਸ਼ ਕਰੀਏ, ਜੋ ਸਾਰੇ ਆਗੂ ਸਾਹਿਬਾਨ ਨੇ ਵਿਚਾਰ ਕੀਤੇ ਨੇ, ਹਰ ਚੀਜ਼ ਦਾ ਫੈਸਲਾ ਡੈਲੀਗੇਟ ਹਾਊਸ ਨੇ ਕਰਨਾ। ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਡੈਲੀਗੇਟ ਹਾਊਸ ਤੋਂ ਬਿਨਾਂ ਕੋਈ ਵਿਅਕਤੀ ਆਪਦੀ ਨਿੱਜੀ ਗੱਲ ਕਰ ਸਕੇ। ਡੈਲੀਗੇਟ ਹਾਊਸ ਦੀ ਪ੍ਰਵਾਨਗੀ ਤੋਂ ਬਿਨਾਂ ਕੋਈ ਚੀਜ਼ ਹੈ ਜਿਹੜੀ ਅੱਗੇ ਪ੍ਰਵਾਨ ਨਹੀਂ ਕੀਤੀ ਜਾ ਸਕਦੀ, ਇਹ ਵੀ ਮੈਂ ਬੇਨਤੀ ਕਰਦਾ। ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਦਮਦਮਾ ਸਾਹਿਬ ਦੇ ਵੀ ਜਥੇਦਾਰ ਰਹੇ, ਹੁਕਮਨਾਮਾ ਸਾਹਿਬ ਜਾਰੀ ਕਰਨ ਵੇਲੇ ਬੜਾ ਉਹਨਾਂ ਨੇ ਵੱਡਾ ਰੋਲ ਵੀ ਨਿਭਾਇਆ ਔਰ ਉਹਨਾਂ ਨੇ ਪਿਛਲੇ ਦੌਰ 'ਚ ਕੁਝ ਗੱਲਾਂ ਚੱਲੀਆਂ, ਬੜਾ ਵੱਡਾਪਣ ਦਿਖਾਇਆ।
ਕਿ bibisatwantkaur ਜੀ, ਜੋ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੀ ਸੁਪੁੱਤਰੀ ਨੇ, ਉਹਨਾਂ ਨੇ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ, ਜੇ ਉਹ ਬਣਨਾ ਚਾਹੁੰਦੇ ਨੇ ਮੈਨੂੰ ਪ੍ਰਵਾਨ ਹੈ। ਪਰ ਬੀਬੀ ਜੀ ਨੇ ਕੀ ਕਿਹਾ? ਬੀਬੀ ਜੀ ਨੇ ਕਿਹਾ ਕਿ ਆਪ ਕਮੇਟੀ ਨੂੰ ਪ੍ਰਧਾਨ ਬਣਨ ਦੇ ਆਦੇਸ਼ ਨਹੀਂ ਸੀ, ਕਮੇਟੀ ਨੂੰ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਪ੍ਰਵਾਨਿਤ ਪ੍ਰਧਾਨ ਦੇਣ ਦੇ ਆਦੇਸ਼ ਸੀ। ਸੋ ਮੈਂ ਇਹ ਦੋਨਾਂ ਸ਼ਖਸੀਅਤਾਂ ਦੀ ਇਸ ਮਹਾਨਤਾ ਦੇ ਅੱਗੇ ਵੀ ਸੀਸ ਝੁਕਾਉਂਦਾ ਹੋਇਆ ਉਹਨਾਂ ਦਾ ਧੰਨਵਾਦ ਕਰਦਾ। ਸੋ ਇਹ ਧਰਮ ਔਰ ਰਾਜਨੀਤੀ ਦਾ ਸੁਮੇਲ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਟੌਹੜਾ ਸਾਹਿਬ ਦੇ ਜਾਣ ਤੋਂ ਬਾਅਦ ਸਮਾਪਤ ਹੋ ਚੁੱਕਿਆ ਸੀ, ਉਹ ਸੁਮੇਲ ਗੁਰੂ ਅੱਜ ਕਿਰਪਾ ਕਰੇ ਕਿ ਤੁਸੀਂ ਦੁਬਾਰਾ ਉਸ ਤਰ੍ਹਾਂ ਦਾ ਸੁਮੇਲ ਬਣਾਵੋ ਜਿਹਦੇ ਨਾਲ ਧਰਮ ਤੇ ਦਾ ਕੁੰਡਾ ਰਾਜਨੀਤੀ ਤੇ ਰਹੇ ਔਰ ਰਾਜਨੀਤਿਕ ਸ਼ਖਸੀਅਤਾਂ ਸਾਡੀ ਪੰਥ ਦੀ ਇਸ ਢੰਗ ਨਾਲ ਰਹਿਨੁਮਾਈ ਕਰਨ ਜਿਹਦੇ ਤੇ ਅਸੀਂ ਮਾਣ ਕਰ ਸਕੀਏ। ਪੰਥਕ ਦਰਦ ਨੂੰ, ਪੰਥਕ ਮੁਸ਼ਕਲਾਂ ਔਰ ਪੰਥ ਦੇ ਮਸਲਿਆਂ ਨੂੰ ਉਹ ਸਮਝਦੇ ਵੀ ਹੋਣ, ਹੱਲ ਕਰਨ ਦੀ ਸਮਰੱਥਾ ਵੀ ਹੋਵੇ, ਭਾਵਨਾ ਵੀ ਹੋਵੇ, ਡਾਇਲੌਗ ਤੇ ਬੈਠ ਕੇ ਕੇਂਦਰ ਦੀਆਂ ਸਰਕਾਰਾਂ, ਹੋਰ ਸੰਸਥਾਵਾਂ, ਸੰਪਰਦਾਵਾਂ ਨੂੰ ਪ੍ਰਭਾਵਿਤ ਕਰਨ ਦੀ ਉਹਨਾਂ ਵਿੱਚ ਸਮਰੱਥਾ ਵੀ ਹੋਵੇ। ਸੋ ਇਸ ਤਰ੍ਹਾਂ ਦੀ ਲੀਡਰਸ਼ਿਪ ਅੱਜ ਦਿੱਲੀ ਹਾਊਸ ਨੇ ਅੱਜ ਦੇ ਇਤਿਹਾਸਕ ਦਿਨ ਤੇ ਕੌਮ ਨੂੰ ਦੇਣੀ ਹੈ ਔਰ ਅੱਗੋਂ ਫਰਜ਼ ਹੈ ਜਿਹੜਾ ਉਸ ਲੀਡਰਸ਼ਿਪ ਨੇ ਨਿਭਾਉਣਾ ਕਿ ਉਹ ਅੱਜ ਜੋ ਪੰਥਕ ਦਰਦ ਹੈ, ਪੰਥ ਦੀਆਂ ਭਾਵਨਾਵਾਂ ਨੇ, ਉਹਨਾਂ ਦੀ ਤਰਜਮਾਨੀ ਕਰਕੇ ਇੱਕ ਐਸਾ ਪੰਥਕ ਪ੍ਰੋਗਰਾਮ ਦਈਏ ਜਿਹਦੇ ਨਾਲ ਪੰਥ ਇਹ ਸਮਝੇ ਕਿ ਅੱਜ ਇੱਕ ਆਸ ਦੀ ਕਿਰਨ ਉੱਠੀ ਹੈ ਜਿਹਦੇ ਨਾਲ ਪੰਥ ਦਾ ਕੋਈ ਭਲਾ ਹੋ ਸਕਦਾ। ਇਸ ਉਮੀਦ ਨਾਲ ਪੰਥ ਨੇ ਭਰਤੀ ਕੀਤੀ ਹੈ, ਇਸ ਉਮੀਦ ਨਾਲ ਪੰਥ ਅੱਜ ਸਾਰਾ ਤੋਂ ਆਪਣੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਆਇਆ।
ਸਭ ਤੋਂ ਪਹਿਲਾਂ ਮੈਂ ਕੋਟ ਕੋਟ ਧੰਨਵਾਦ ਕਰਦਾ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਸਦਕਾ ਜੋ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ, ਜੋ ਭਰਤੀ ਕਮੇਟੀ ਬਣਾਈ ਗਈ ਸੀ ਅਤੇ ਜਿਸ ਦੇ ਵਿੱਚ ਪੰਜੇ ਹੀ ਮੈਂਬਰਾਂ ਨੇ ਬੜੀ ਹੀ ਇਮਾਨਦਾਰੀ ਦੇ ਨਾਲ, ਬੜੀ ਹੀ ਤਨਦੇਹੀ ਦੇ ਨਾਲ, ਬੜੀ ਹੀ ਪਾਰਦਰਸ਼ਤਾ ਦੇ ਨਾਲ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਉਸ ਪਵਿੱਤਰ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਜੋ ਕਾਰਜ ਸ਼ੁਰੂ ਕੀਤਾ ਗਿਆ ਸੀ, ਉਸ ਨੂੰ ਅੱਜ ਮੁਕੰਮਲ ਕੀਤਾ ਜਾ ਰਿਹਾ ਹੈ। ਸੋ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ, ਕਿਉਂਕਿ ਇਹ ਕਾਰਜ ਕੋਈ ਸੌਖਾ ਕਾਰਜ ਨਹੀਂ ਸੀ। ਆਦੇਸ਼ ਜਾਰੀ ਹੋਏ ਸਨ ਸਿੰਘ ਸਾਹਿਬਾਨ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨਾ, ਲੇਕਿਨ ਇੱਕ ਧੜੇ ਵੱਲੋਂ ਉਹਨਾਂ ਆਦੇਸ਼ਾਂ ਦੀ ਉਲੰਘਣਾ ਕੀਤੀ ਗਈ। ਉਲੰਘਣਾ ਕਰਕੇ, ਭਰਤੀ ਜਾਅਲੀ ਕਰਕੇ ਇੱਕ ਧੜੇ ਦਾ ਪ੍ਰਧਾਨ ਚੁਣ ਲਿਆ ਗਿਆ, ਲੇਕਿਨ ਸਾਨੂੰ ਕਮੇਟੀ ਨੂੰ ਜੋ ਆਦੇਸ਼ ਹੋਏ ਸੀਗੇ, ਉਸ ਤੇ ਪਹਿਰਾ ਦੇਣਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਹੈ, ਉਸ ਨੂੰ ਮੰਨਣਾ ਹਰ ਸਿੱਖ ਦਾ ਇੱਕ ਫਰਜ਼ ਬਣਦਾ। ਸੋ ਕੋਸ਼ਿਸ਼ ਕੀਤੀ ਕਮੇਟੀ ਨੇ ਕਿ ਉਸ ਆਦੇਸ਼ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਅਤੇ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ, ਸਾਰੇ ਹੀ ਪੰਥ ਦਰਦੀਆਂ ਦੇ ਯਤਨਾਂ ਸਦਕਾ ਇਹ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚ ਸੰਗਤ ਦਾ, ਸਮੁੱਚੇ ਪੰਜਾਬੀਆਂ ਦਾ, ਹਰ ਵਰਗ ਦੇ ਲੋਕਾਂ ਦਾ, ਹਰ ਧਰਮ ਦੇ ਲੋਕਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ। ਲੱਖਾਂ ਦੀ ਗਿਣਤੀ ਦੇ ਵਿੱਚ ਇਹ ਭਰਤੀ ਹੋਈ ਅਤੇ ਭਰਤੀ ਦੇ ਵਿੱਚ ਹਰੇਕ ਮੈਂਬਰ ਦਾ ਆਧਾਰ ਕਾਰਡ, ਟੈਲੀਫੋਨ ਨੰਬਰ, ਐਡਰੈਸ, ਕਿਉਂਕਿ ਇਸ ਢੰਗ ਦੇ ਨਾਲ ਮੈਂ ਨਹੀਂ ਸਮਝਦਾ ਕਿ ਕਦੇ ਭਰਤੀ ਹੋਈ ਹੋਊਗੀ। ਸੋ ਜੋ ਸਾਨੂੰ ਆਦੇਸ਼ ਹੋਏ ਸੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਤੇ ਪਹਿਰਾ ਦਿੰਦਿਆਂ ਇਹ ਭਰਤੀ ਜਿਹੜੀ ਕੀਤੀ ਗਈ, ਬੜੇ ਪਾਰਦਰਸ਼ੀ ਢੰਗ ਦੇ ਨਾਲ ਸਾਰੇ ਡੈਲੀਗੇਟ ਚੁਣੇ ਗਏ ਅਤੇ ਅੱਜ ਉਹਨਾਂ ਡੈਲੀਗੇਟ ਸਾਹਿਬਾਨ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ, ਉਹ ਕਰਨੀ ਹੈ। ਸੋ ਇਸ ਲਈ ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਸਮੁੱਚੀ ਸਿੱਖ ਸੰਗਤ ਦਾ, ਸਾਰੇ ਹੀ ਪੰਜਾਬੀਆਂ ਦਾ ਅਤੇ ਸਾਰੀ ਲੀਡਰਸ਼ਿਪ ਦਾ, ਸਾਰੇ ਹੀ ਡੈਲੀਗੇਟ ਸਾਹਿਬਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜੋ ਤੁਸੀਂ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ।
ਸੋ ਅੱਜ ਜੋ ਮਤਾ ਪੇਸ਼ ਕਰਨ ਦੀ ਗੱਲ ਕੀਤੀ ਗਈ ਹੈ, ਸੋ ਸਭ ਤੋਂ ਪਹਿਲਾਂ ਮੈਂ ਇਹ ਮਤਾ ਜਿਹੜਾ ਹੈ ਪੇਸ਼ ਕਰਨ ਜਾ ਰਿਹਾ। ਅੱਜ ਦੇ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਇਜਲਾਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਅਤੇ ਉਭਾਰ ਲਈ ਹੇਠ ਦਿੱਤੇ ਮਤੇ ਪ੍ਰਵਾਨਗੀ ਲਈ ਰੱਖੇ ਜਾਂਦੇ ਹਨ। ਲੇਕਿਨ ਉਸ ਤੋਂ ਪਹਿਲਾਂ ਸਭ ਤੋਂ ਪਹਿਲਾ ਮਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਪਿਛਲੇ ਕੁਝ ਦਹਾਕਿਆਂ ਵਿੱਚ ਪੰਥਕ ਸਿਧਾਂਤਾਂ, ਸੰਸਥਾਵਾਂ ਅਤੇ ਪਰੰਪਰਾਵਾਂ ਵਿੱਚ ਰਾਜਨੀਤਿਕ ਦਖਲ ਕਾਰਨ ਆਏ ਨਿਗਾਰ ਨੂੰ ਦੂਰ ਕਰਨ ਲਈ ਪੰਥਕ ਕੌਂਸਲ ਦੀ ਸਥਾਪਨਾ ਕਰਨ ਦਾ ਮਤਾ ਪੇਸ਼ ਕੀਤਾ ਜਾਂਦਾ ਹੈ, ਤਾਂ ਕਿ ਸਿੱਖ ਸਿਆਸਤ ਉੱਪਰ ਧਰਮ ਦਾ ਕੁੰਡਾ ਕਾਇਮ ਰਹਿ ਸਕੇ। ਇਸ ਪੰਥਕ ਕੌਂਸਲ ਵਿੱਚ ਸਮੁੱਚੇ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਸਮਰਪਿਤ ਭਾਵਨਾ ਦੇ ਨਾਲ ਸਿੱਖ ਚਿੰਤਕ ਹੋਣਗੇ, ਜਿਹੜੇ ਪੰਥ ਦੀ ਚੜ੍ਹਦੀ ਕਲਾ ਤੇ ਖਾਲਸਾ ਜੀ ਦੇ ਬੋਲਬਾਲੇ ਉੱਪਰ ਸਿਧਾਂਤਕ ਪਹਿਰੇਦਾਰੀ ਕਰਨਗੇ। ਇਹ ਪੰਥਕ ਕੌਂਸਲ ਸਮੁੱਚੇ ਪੰਥ ਦੀ ਇਕਜੁੱਟਤਾ ਲਈ, ਪੰਥ ਦੀ ਏਕਤਾ ਲਈ, ਬਾਕੀ ਸੁਹਿਰਦ ਸਿੱਖ ਧਿਰਾਂ ਨਾਲ ਤਾਲਮੇਲ ਬਣਾਉਣ ਲਈ ਯਤਨ ਕਰੇਗੀ, ਤਾਂ ਕਿ ਸਮੁੱਚੀ ਸਿੱਖ ਸ਼ਕਤੀ ਨੂੰ ਕੇਂਦਰੀ ਸਿਧਾਂਤਕ ਧੁਰੇ ਨਾਲ ਇਕੱਤਰ ਕੀਤਾ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਭਵਿੱਖ ਵਿੱਚ ਆਪਣੇ ਸਾਰੇ ਫੈਸਲੇ ਪੰਥਕ ਕੌਂਸਲ ਦੀ ਸਹਿਮਤੀ ਨਾਲ ਹੀ ਕਰੇਗਾ। ਸੋ ਮੈਂ ਸਭ ਤੋਂ ਪਹਿਲਾਂ ਸੰਗਤ ਤੋਂ, ਸਾਰੇ ਡੈਲੀਗੇਟ ਸਾਹਿਬਾਨ ਤੋਂ ਇਸ ਪੰਥਕ ਕੌਂਸਲ ਦੀ ਸਥਾਪਨਾ ਕਰਨ ਦੀ ਪ੍ਰਵਾਨਗੀ ਲੈਣੀ ਚਾਹਾਂਗਾ। ਸੋ ਮੈਂ ਇੱਕ ਜੈਕਾਰਾ ਬੁਲਾਉਂਗਾ, ਤੁਸੀਂ ਸਾਰਿਆਂ ਨੇ ਸਹਿਮਤੀ ਦੇਣੀ ਆ। ਬੋਲੇ ਸੋ ਨਿਹਾਲ।
ਗੁਰੂ ਕਿਰਪਾ ਕਰੇ ਕਿ ਜਿਹੜੀ ਜਥੇਬੰਦੀ ਦੀ ਅਸੀਂ ਅੱਜ ਸਿਰਜਣਾ ਕਰਨ ਜਾ ਰਹੇ ਹਾਂ, ਉਹ ਵੀ ਉਹਨਾਂ ਪੰਥਕ ਲੀਹਾਂ ਤੇ ਚੱਲ ਕੇ ਰਾਜਨੀਤੀ ਤੇ ਧਰਮ ਦਾ ਕੁੰਡਾ ਰੱਖਣ ਵਿੱਚ ਸਫਲ ਰਹੇ, ਔਰ ਜੋ ਧਰਮ ਦੀ ਹਾਨੀ ਪਿਛਲੇ ਸਮੇਂ ਦੌਰਾਨ ਜਿਨ੍ਹਾਂ ਲੋਕਾਂ ਨੇ ਰਾਖੀ ਕਰਨੀ ਸੀ ਪੰਥ ਦੀ, ਜਿਹੜੀ ਜਮਾਤ ਨੇ ਰਾਖੀ ਕਰਨੀ ਸੀ, ਉਹ ਸਾਡੀ ਜਮਾਤ ਨੇ ਜੋ ਘਾਣ ਕੀਤਾ ਪੰਥਕ ਸੰਸਥਾਵਾਂ ਦਾ, ਪੰਥਕ ਪਰੰਪਰਾਵਾਂ ਦਾ, ਉਸ ਤੋਂ ਇਹ ਸਾਰਾ ਜਿਹੜਾ ਵਰਤਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ 2 ਦਸੰਬਰ ਨੂੰ ਵਾਪਰਿਆ, ਉਸ ਦੇ ਤਹਿਤ ਜੋ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ, ਸ਼੍ਰੋਮਣੀ ਅਕਾਲੀ ਦਲ ਦੇ ਲਈ ਅਕਾਲ ਤਖਤ ਸਾਹਿਬ ਦੇ ਆਦੇਸ਼ ਹੋਏ, ਕਮੇਟੀ ਬਣੀ, ਕਮੇਟੀ ਨੇ ਉਸ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ। ਬੜੀਆਂ ਔਕੜਾਂ, ਬੜੀਆਂ ਮੁਸ਼ਕਲਾਂ, ਬੜੇ ਦਬਾਅ, ਬੜੇ ਰਿਸ਼ਤਿਆਂ ਦੇ ਵਾਸਤੇ ਪਾਏ ਗਏ, ਪਰੰਤੂ ਮੈਂ ਸਾਰੇ ਕਮੇਟੀ ਮੈਂਬਰ ਸਾਹਿਬਾਨ ਨੂੰ ਵਧਾਈ ਦਿੰਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਥ ਪ੍ਰਸਤੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਾਵਨਾ ਦਾ ਆਪਣਾ ਸਬੂਤ ਦੇ ਕੇ ਆਪਣੇ ਨਿੱਜੀ ਹਿੱਤਾਂ ਨੂੰ, ਸਵਾਰਥਾਂ ਨੂੰ, ਲਾਲਸਾਵਾਂ ਨੂੰ ਤਿਆਗ ਕੇ ਜੋ ਇਹ ਉਪਰਾਲਾ ਕੀਤਾ, ਗੁਰੂ ਦੇ ਆਸ਼ੀਰਵਾਦ ਨਾਲ ਉਹਦੇ ਵਧਾਈ ਦੇ ਪਾਤਰ ਨੇ। ਸੰਗਤ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਸਹਿਯੋਗ ਦਿੱਤਾ ਔਰ ਤਕਰੀਬਨ ਸਹੀ ਰੂਪ ਵਿੱਚ 15 ਲੱਖ ਦੀ ਭਰਤੀ ਬਿਨਾਂ ਕਿਸੇ ਪਲੇਟਫਾਰਮ ਤੋਂ, ਬਿਨਾਂ ਕਿਸੇ ਰਾਜਸੀ ਪਾਰਟੀ ਤੋਂ, ਬਿਨਾਂ ਕਿਸੇ ਰਾਜਸੀ ਸੈਟਅਪ ਤੋਂ, ਥੱਲੜੇ ਲੈਵਲ ਤੇ ਸਿਰਫ ਤੇ ਸਿਰਫ ਇੱਕ ਮੂਵਮੈਂਟ ਦੇ ਰੂਪ ਵਿੱਚ ਭਰਤੀ ਹੋਈ ਹੈ। ਇਹ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਨੂੰ ਮੁੱਖ ਰੱਖ ਕੇ ਹੋਈ ਹੈ। ਇਹ ਸਾਰੀ ਲੀਡਰਸ਼ਿਪ ਨੂੰ, ਹਰ ਵਿਅਕਤੀ ਨੂੰ ਇਸ ਗੱਲ ਦਾ ਜ਼ਰੂਰ ਮੈਂ ਸਮਝਦਾ ਅਹਿਸਾਸ ਵੀ ਹੋਣਾ ਚਾਹੀਦਾ ਔਰ ਅਹਿਸਾਸ ਰੱਖਣਾ ਵੀ ਚਾਹੀਦਾ। ਸੋ ਇਹ ਪਲੇਟਫਾਰਮ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਰੂਪ ਵਿੱਚ ਸਿਰਜਿਆ ਜਾ ਰਿਹਾ ਹੈ, ਇਹ ਨਿਰੋਲ ਰੂਪ ਵਿੱਚ ਪੰਥ ਦੀ, ਪੰਜਾਬ ਦੀ ਚੜ੍ਹਦੀ ਕਲਾ ਲਈ ਨਿਸ਼ਕਾਮ ਰੂਪ ਵਿੱਚ ਸੇਵਾ ਕਰਨ ਦਾ ਅਹਿਦ ਲੈ ਕੇ ਤੁਰੇਗਾ। ਇਸ ਗੱਲ ਦਾ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਸੰਗਤ ਦੀਆਂ, ਡੈਲੀਗੇਟ ਸਾਹਿਬਾਨ ਦੀਆਂ ਬਹੁਤ ਭਾਵਨਾਵਾਂ ਨੇ। ਸੰਗਤ ਔਰ ਪੰਥਕ ਲੋਕ ਬੜੇ ਨਿਰਾਸ਼ ਨੇ ਬਹੁਤ ਲੰਮੇ ਸਮੇਂ ਤੋਂ। ਉਹ ਨਿਰਾਸ਼ਤਾ ਦਾ ਦੌਰ ਖਤਮ ਕਰਕੇ ਪੰਥ ਨੂੰ ਇੱਕ ਨਵੀਂ ਦਿਸ਼ਾ ਦੇਣੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸਰੀਰ ਸੀ, ਸਰੀਰ ਹੈ, ਪੰਥ ਸਾਡੀ ਰੂਹ ਹੈ ਔਰ ਉਹ ਰੂਹ ਬਹੁਤ ਲੰਮੇ ਸਮੇਂ ਤੋਂ ਉਦਾਸ ਸੀ। ਉਹਨਾਂ ਨੂੰ ਕੋਈ ਰਸਤਾ ਨਹੀਂ ਸੀ ਦਿਖ ਰਿਹਾ। ਅਸੀਂ ਬਾਰ-ਬਾਰ ਨਵੇਂ-ਨਵੇਂ ਤਜਰਬੇ ਕਰਕੇ ਫੇਲ ਹੋ ਰਹੇ ਸੀ। ਅੱਜ ਇੱਕ ਨਵਾਂ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਜੋ ਸਿਰਜਿਆ ਜਾ ਰਿਹਾ, ਗੁਰੂ ਕਰੇ ਕਿ ਤੁਸੀਂ ਐਸੇ ਪ੍ਰਧਾਨ, ਐਸੇ ਆਗੂਆਂ ਨੂੰ ਅੱਗੇ ਲੈ ਕੇ ਆਵੋ ਜਿਹੜੇ ਪੰਥ ਪ੍ਰਸਤੀ ਨੂੰ ਸਮਰਪਿਤ ਹੋਣ, ਪੰਥ ਪ੍ਰਸਤੀ ਦੀ ਭਾਵਨਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਵੇ। ਜਿਸ ਤਰ੍ਹਾਂ ਦਾ ਸੰਕਲਪ ਸਾਨੂੰ ਗੁਰੂ ਮਹਾਰਾਜ ਨੇ, ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਨੇ ਦਿੱਤਾ, ਉਸ ਸੰਕਲਪ ਦੀ ਪਹਿਰੇਦਾਰੀ ਕਰਨ ਦੇ ਉਹ ਲੋਕ ਸਮਰੱਥ ਵੀ ਹੋਣ ਔਰ ਉਹਨਾਂ 'ਚ ਭਾਵਨਾ ਵੀ ਹੋਵੇ। ਔਰ ਮੈਂ ਇੱਕ ਦੋ ਗੱਲਾਂ ਕਰਕੇ ਸਟੇਜ ਦੀ ਕਾਰਵਾਈ ਸ਼ੁਰੂ ਕਰੂੰਗਾ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੋ ਭਰਤੀ ਕਮੇਟੀ ਬਣਾਈ ਗਈ ਸੀ, ਉਹਦੇ ਦੋ ਕਾਰਜ ਸੀ। ਪਹਿਲਾ ਕਾਰਜ ਸੀ ਭਰਤੀ ਕਮੇਟੀ ਦਾ ਕਿ ਪੰਥ ਕੋਲੇ ਜਾ ਕੇ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ, ਨਿਰਪੱਖ ਤਰੀਕੇ ਨਾਲ ਡੈਲੀਗੇਟਾਂ ਦੀ ਚੋਣ ਕਰਕੇ ਪੰਥ ਪ੍ਰਵਾਨਿਤ ਪ੍ਰਧਾਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਦਿੱਤਾ ਜਾਵੇ। ਔਰ ਅਸੀਂ ਉਸ